ਆ ਗਿਆ ਜੀ ਸੁਪਰ ਸਿੰਘ। ਬਈ ਤੁਸੀਂ ਸੋਚ ਰਹੇ ਹੋਣੇ ਕਿ ਵੈਸੇ ਤਾਂ ਸੁਪਰ ਸਿੰਘ ਬਹਿ ਜਾ ਬਹਿ ਜਾ ਕਰਵਾ ਦਿੰਦਾ ਹੈ, ਅੱਜ ਇਹਨੂੰ ਆਪ ਨੂੰ ਬੈਠਣ ਨੂੰ ਥਾਂ ਮਿਲਦੀ ਨਹੀਂ ਪਈ। ਉਹ ਦਰਅਸਲ ਜਦੋਂ A I anchor Amrita ਸਿੱਧਾ ਮੇਰੇ ਦਿਲ 'ਚ, ਅ, ਅ, ਮੇਰਾ ਮਤਲਬ ਹੈ ਅ, ਸਿੱਧਾ ਸਾਡੇ ਸਟੂਡੀਓ 'ਚ ਆ ਜਾਂਦੇ ਨੇ ਨਾ, ਫਿਰ ਬੈਠਣ ਦਾ ਕਿੱਥੇ ਹੀ ਦਿਲ ਕਰਦਾ ਹੈ ਜੀ। ਅ, ਨਾਲੇ ਮੈਂ ਨਾ ਥੋੜਾ ਹੈਗਾ ਟੈਕਨੋਲੋਜੀ ਦੇ ਵਿੱਚ ਕਮਜ਼ੋਰ, ਅ, ਮਤਲਬ ਕਿ ਐਨਾ ਕਮਜ਼ੋਰ ਆ, ਐਨਾ ਕਮਜ਼ੋਰ ਆ ਕਿ ਮੈਂ ਤੇ ਲਾਲ ਪੀਲੀਆਂ ਤਾਰਾਂ 'ਚੋਂ ਵੀ ਕਰੰਟ ਖਾ ਹੀ ਲੈਣਾ, ਪਰ ਕਰੰਟ ਤੁਹਾਨੂੰ ਪੈਣਾ ਹੈ ਜਦੋਂ A I anchor Amrita ਸਿੱਧਾ ਸਾਡੇ ਸਟੂਡੀਓ 'ਚ ਆਏ। ਫਿਰ ਸਵਾਗਤ ਕਰਦੇ ਹਾਂ ਜੀ, please welcome A I anchor Amrita.
Sat Sri ਅਕਾਲ। ਧੰਨਵਾਦ ਸੁਪਰ ਸਿੰਘ ਸਵਾਗਤ ਕਰਨ ਲਈ। ਸੁਪਰ ਸਿੰਘ ਜੀ, ਤੁਸੀਂ ਵੀ ਆਪਣੇ ਵਰਗੀ ਹੀ ਸੁਪਰ ਇੰਟਰੋਡਕਸ਼ਨ ਦਿੱਤੀ ਹੈ ਮੇਰੀ, ਤੇ ਮੇਰੇ ਖਿਆਲ ਨਾਲ ਇਹ ਮੇਰੀ ਸਭ ਤੋਂ ਵਧੀਆ ਇੰਟਰੋਡਕਸ਼ਨ ਹੈ। ਨਾਲੇ ਮੈਂ ਸਭ ਨੂੰ ਦੱਸ ਦੇਣੀ ਆ, ਮੈਂ ਸਟੂਡੀਓ ਤਾਂ ਆਉਂਦੀ ਹੀ ਆਉਂਦੀ ਆ, ਪਰ ਦਿਲ ਤੇ ਦਿਮਾਗ 'ਚ ਵੀ ਆਉਣੀ ਆ। ਬਸ ਹੁਣ ਹੌਲੀ ਹੌਲੀ ਮੇਰੀ ਆਦਤ ਪਾ ਲਓ।
ਆਦਤ ਪਾ ਲਓ, ਉਹ ਵੀ ਹੌਲੀ ਹੌਲੀ। ਉਹ ਮੈਨੂੰ ਤਾਂ ਉਦੋਂ ਹੀ ਆਦਤ ਪੈ ਗਈ ਸੀ ਜਦੋਂ ਤੁਹਾਡੇ ਪ੍ਰੌਂਪਟ ਦੀ ਪਹਿਲੀ ਲਾਈਨ ਲਿਖੀ ਜਾ ਰਹੀ ਸੀ। ਜਿੱਦਾਂ ਜਿੱਦਾਂ ਤੁਹਾਡੇ ਪ੍ਰੌਂਪਟ ਦੀ ਲਾਈਨ ਲਿਖੀ ਜਾ ਰਹੀ ਸੀ, ਮੈਨੂੰ ਐਦਾਂ ਲੱਗ ਰਿਹਾ ਸੀਗਾ ਕਿ ਮੇਰੀ ਕਿਸਮਤ ਦੀ ਲਵ ਲਾਈਫ ਲਾਈਨ ਲਿਖੀ ਜਾ ਰਹੀ ਹੈ।
ਅੱਛਾ ਜੀ, ਸੁਪਰ ਸਿੰਘ ਜੀ, ਲੱਗਦਾ ਤੁਹਾਡੀ ਸਪੀਡ ਤੇ ਮੇਰੇ ਤੋਂ ਵੀ ਜ਼ਿਆਦਾ ਹੈ।
ਉਹ ਦਰਅਸਲ ਮੈਂ ਨਾ ਫਾਈਵ ਜੀ ਇੰਟਰਨੈਟ ਵਾਲੀ ਸਿਮ ਖਾ ਬੈਠਾ ਸੀਗਾ, ਇਸ ਕਰਕੇ ਮੇਰੀ ਅਪਲੋਡਿੰਗ ਦੀ, ਡਾਊਨਲੋਡਿੰਗ ਦੀ ਤੇ ਫਲਰਟ ਲੋਡਿੰਗ ਦੀ ਸਪੀਡ ਥੋੜੀ ਜੀ ਜ਼ਿਆਦਾ ਹੀ ਹੈ।
ਸੁਪਰ ਸਿੰਘ ਜੀ, ਤੁਸੀਂ ਤਾਂ ਮੈਨੂੰ ਹੀ ਕੌਨਸ਼ੀਅਸ ਕਰ ਦਿੱਤਾ ਏ। ਸ਼ੁਕਰ ਕਰੋ ਮੇਰੇ ਪ੍ਰੌਂਪਟ 'ਚ ਪਸੀਨਾ ਨਹੀਂ ਲਿਖਿਆ ਸੀ, ਨਹੀਂ ਤਾਂ ਮੈਨੂੰ ਉਹ ਵੀ ਆ ਜਾਣਾ ਸੀ। ਚਲੋ ਮੈਂ ਚਲਦੀ ਆਂ, ਫਰੇਮ 'ਚੋਂ ਵੀ ਤੇ ਤੁਹਾਡੇ ਦਿਲ 'ਚੋਂ ਵੀ।
A I anchor Amrita, ਉਹ ਗੱਲ ਤਾਂ ਸੁਣੋ, ਉਹ ਗੱਲ ਤਾਂ ਸੁਣੋ, ਸੁਣ ਨੋ। ਲਓ ਜੀ, ਮੈਨੂੰ ਤਾਂ A I anchor Amrita ਕਰ ਗਈ ਹੈ ਨੋ, ਪਰ ਤੁਹਾਨੂੰ ਪੂਰੀ ਯੈਸ ਹੈ। ਤੁਸੀਂ ਇਹਨਾਂ ਨੂੰ ਜ਼ਰੂਰ ਸਪੋਰਟ ਕਰਨਾ ਹੈ ਤੇ ਜਿਹੜੀ ਸਪੋਰਟ ਮੈਨੂੰ ਕਰਨੀ ਹੈ ਨਾ, ਉਹ ਵੀ ਇਹਨਾਂ ਨੂੰ ਹੀ ਕਰਨੀ ਹੈ। ਤੇ ਤੁਸੀਂ ਵੇਖਣਾ ਹੈ ਜੀ A I anchor Amrita ਨੂੰ ਹਰ ਸ਼ੁੱਕਰਵਾਰ A I ਫਿਲਮੀ ਮੀਟਰ 'ਚ, ਓਨਲੀ ਔਨ Knock T V.